ਸਦਰ ਦੇ ਨੌਂ ਦੇ ਚੌਕੀ ਵਿਜੇਨਗਰ ਵਿਖੇ ਕੋਈ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਏਸੀਪੀ ਨਾਰਥ ਸ਼੍ਰੀ ਰਿਸ਼ਪੋਲਾ ਜੀ ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਜਿਹਦੇ ਵਿੱਚ ਕਿ ਵਿਜੇਨਗਰ ਚੌਕੀ ਦੇ ਏਰੀਆ ਦੇ ਵਿੱਚ ਪੈਂਦੀ ਏਕੇ ਜੁਵਲਰੀ ਨਾਮ ਦੀ ਸ਼ਾਪ ਤੇ ਇੱਕ ਫਾਇਰਿੰਗ ਦਾ ਇਨਸੀਡੈਂਟ ਸਾਨੂੰ ਰਿਪੋਰਟ ਹੋਇਆ ਮੈਂ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂ ਕਿ ਚਾਹਾਂਗਾ ਕਿ ਜਿਹੜੇ ਦੋ ਅਸਾਈਲੈਂਟਸ ਸੀ ਉਹ ਬਾਈਕ ਤੇ ਆਏ ਉਹਨਾਂ ਦੇ ਫੇਸ ਕਵਰਡ ਸੀ ਉਹਨਾਂ ਨੇ ਐਂਟਰ ਕੀਤਾ ਜੁਵਲਰੀ ਸ਼ਾਪ ਦੇ ਵਿੱਚ ਤੇ ਆਪਣੀ ਸਿਲਵਰ ਦੀ ਇੱਕ ਚੇਨ ਵੇਚਣ ਦੀ ਕੋਸ਼ਿਸ਼ ਕੀਤੀ ਜਦੋਂ ਓਨਰ ਨੇ ਇਹ ਚੇਨ ਖਰੀਦਣ ਤੋਂ ਡਿਨਾਈ ਕੀਤਾ ਤਾਂ ਇੱਕ ਅਸਾਈਲੈਂਟ ਨੇ ਵਿੱਚੋਂ ਆਪਣੇ ਵੈਪਨ ਕੱਢ ਕੇ ਫਾਇਰ ਕੀਤਾ ਜੋ ਕਿ ਦੋ ਰਾਉਂਡਸ ਨੇ ਫਾਇਰ ਕੀਤੇ ਦੁਕਾਨ ਦੇ ਵਿੱਚ ਤੇ ਤੁਰੰਤ ਉਥੋਂ ਦੀ ਉਹ ਨਿਕਲ ਗਿਆ ਬਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਹਨਾਂ ਚੋਂ ਇੱਕ ਅਕਿਊਜ਼ ਜਿਹੜਾ ਹੈ ਉਹ ਐਪ੍ਰੀਹੈਂਡ ਕਰ ਲਿਆ ਇਹਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਰਿਹਾ ਸਾਨੂੰ ਤੇ ਮੈਂ ਦੱਸਣਾ ਚਾਹਾਂਗਾ ਕਿ ਜੇ ਦੋਨੋਂ ਬੰਦੇ ਆ ਉਹ ਟ੍ਰੇਸ ਹੋ ਚੁੱਕੇ ਹਨ ਤੇ ਜਿਹੜਾ ਸੈਕਿੰਡ ਬੰਦਾ ਉਹਨੂੰ ਵੀ ਅਸੀਂ ਜਿਹੜੀ ਟ੍ਰੇਸ ਹੈ ਉਹਦੇ ਤੇ ਅਸੀਂ ਪੁਲਿਸ ਟੀਮਸ ਆ ਗੋਨ ਐਕਟਿਵ ਤੇ ਉਹਦੇ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਫੜ ਕੇ ਉਹਦੇ ਤੇ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ ਤੇ ਸੇਫਟੀ ਐਂਡ ਹਾਰਮਨੀ ਇਸ ਮੇਨਟੇਨਡ ਤੇ ਮੈਂ ਦੱਸਣਾ ਚਾਹਾਂਗਾ ਕਿ ਇਹਦੇ ਤੇ ਜਿਹੜੀ ਵੀ ਬੰਦੀ ਕਾਰਵਾਈ ਹੈ ਹੈਸ ਬੀਨ ਇਨੀਸ਼ੀਏਟਿਡ ਐਂਡ ਅੱਗੇ ਵੀ ਅਸੀਂ ਇਸ ਨੂੰ ਫੋਲੋ ਅਪ ਕਰਦੇ ਹੋਏ ਇਸ ਚੀਜ਼ ਨੂੰ ਇੱਕ ਜਸਟਿਸ ਤੇ ਲੈ ਕੇ ਜਾਵਾਂਗੇ ਤੇ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਥੈਂਕ ਯੂ